ਅੱਜ ਦੇ ਮਾਨਯੋਗ ਹਾਈ ਕੋਰਟ ਦੇ ਜਿਹੜੇ ਹੁਕਮ ਨੇ ਉਹਨਾਂ ਤੇ ਆਪਾਂ ਅਮਲ ਕਰਦੇ ਹੋਏ ਜਿਹੜੇ ਮੋਡੀਫਾਈ ਕੀਤੇ ਨੇ ਨਾ ਜਿਹੜੇ ਇਹਨਾਂ ਨੇ ਵਹੀਕਲ ਆਪਣੇ ਜਿਹੜਾ ਰੇਟ ਜਗਾੜੂ ਰੇੜੇ ਨੇ ਜਾਂ ਮੋਟਰਸਾਈਕਲ ਨੂੰ ਮੋਡੀਫਾਈ ਕੀਤਾ ਆ ਉਹਦੇ ਸਲੈਂਸਰ ਚੇਂਜ ਕੀਤਾ ਆ ਠੀਕ ਹੈ ਉਹਦਾ ਆਪਣਾ ਗੱਡੀਆਂ ਨੂੰ ਚੌੜੇ ਟਾਇਰ ਪਾਏ ਆ ਉਹਨਾਂ ਦੇ ਚਲਾਨ ਜਿਹੜੇ ਆ ਅੱਜ ਕੀਤੇ ਇਹਨਾਂ ਨੂੰ ਅਸੀਂ ਅਪੀਲ ਕਰਦੇ ਆਂ ਵੀ ਤੁਸੀਂ ਇਹ ਇੰਨੇ ਰਕਮ ਖਰਚ ਕੇ ਤੇ ਇਹਨਾਂ ਨੂੰ ਮੋਡੀਫਾਈ ਕੀਤਾ ਆ ਤੇ ਇਹਨਾਂ ਨੂੰ ਜਿਹੜੇ ਆ ਇਹ ਆਪਣੇ ਵਾਲ ਲੋ ਘਰਾਂ ਦੇ ਵਿੱਚ ਜਾਂ ਇਹਨਾਂ ਨੂੰ ਠੀਕ ਕਰ ਲਓ ਨਹੀਂ ਤਾਂ ਫਿਰ ਇਹ ਹੁਣ ਜਿਹੜੇ ਚਲਾਨ ਹੋਣਗੇ ਚਲਾਨ ਦਾ ਜੁਰਮਾਨਾ ਵੀ ਭਾਰੀ ਹੈ ਇਸ ਕਰਕੇ ਜਿਹੜੇ ਹਾਈ ਕਵਰ ਦੇ ਮਾਨ ਜੋ ਹਾਈ ਕੋਰਟ ਦੇ ਹੁਕਮ ਨੇ ਉਹ ਤੇ ਸਾਨੂੰ ਲਾਗੂ ਕਰਾਉਣੇ ਪੈਣੇ ਉਹ ਇਹ ਵੀ ਇਹਨਾਂ ਨੂੰ ਤੇ ਅਸੀਂ ਅਪੀਲ ਕਰਦੇ ਆਂ ਵੀ ਇਹ ਕੰਮ ਨਾ ਕਰੋ ਪਰ ਜਿਹੜਾ ਸਾਡੇ ਨਾਕੇ ਦੇ ਦਰਾਂ ਆਏਗਾ ਉਹ ਬਖਸ਼ਿਆ ਨਹੀਂ ਜਾਏਗਾ ਉੱਤੇ ਸਖਤ ਕਾਰਵਾਈ ਹੋਏ